ਬਾਬਾ ਤੇਰਾ ਕੀ ਮਾਰਾ ਕਰਤਾ ਤੇਰਾ ਤੂੰ ਮੈਨੂੰ ਲਾਡੂ ਲੁਲਾਪਾ ਵੀਰੇ ਉਹਨਾਂ ਨੂੰ ਸਜਾ ਮੈਨ ਨਹੀਂ ਚਾਹੀਦੀ ਐ ਫਾਂਸੀ ਦੀ ਜਿਵੇਂ ਮੈਨੂੰ ਰੋਲਿਆਗਾ ਮੇਰੇ ਬੱਚੇ ਨੂੰ ਰੋਲਿਆ ਹੋਰ ਕੋਣ ਇਹਨੂੰ ਦੇਖੋਗਾ ਇੱਕ ਗਰੀਬ ਪਰਿਵਾਰਾ ਖੁਦਾਸੀ ਸਾਰੇ ਮਜ਼ਦੂਰ ਪਰਿਵਾਰਾ ਇਹ ਦਿਹਾੜੀ ਦੇ ਉੱਤੇ ਕਰਨ ਵਾਲੇ ਬੰਦੇ ਆਗੇ ਓਏ ਹੀਰੇ ਆ ਹੀਰੇ ਆ ਹੀਰੇ ਆ ਹੀਰੇ

ਮਾ ਮਾ ਦੇ ਰਹੀ ਮਾੜਾ ਕਰਦਾ ਤੇਰਾ ਤੂੰ ਮੈਨੂੰ ਲੈ ਜਾ ਦੋ ਬੁਲਾਦਾ ਕੀ ਕੰਮ ਕਰਦੇ ਤੁਹਾਡਾ ਬੇਟਾ ਸਕਰੀਨ ਕੱਟ ਨਹੀਂ ਬੈਠ ਤੁਸੀਂ ਜੀ ਬੈਠ ਕੇ ਕੰਮ ਕਰਦਾ ਸੀ ਇੱਕ ਘਟਨਾ ਕਰਮ ਕਿਵੇਂ ਹੋਇਆ ਜੀ ਇਹ ਕਿਤੇ ਇਹ ਲੜਾਈ ਸੀ ਕਿ ਜੀ ਇਹਦਾ ਕਹਾਣੀ ਸੀਗਾ ਉਹਨਾਂ ਨਾਲ ਲੜਦੇ ਇਹ ਕਨੇ ਦੇ ਮਾਰ ਦਿਆ ਕਿ ਘਰ ਚ ਮਾਰੀਓ ਪਰਿਵਾਰ ਦੇ ਵਿੱਚ ਕੋਣ ਕੋਣ ਹੈਗਾ ਬਾਪੂ ਜੀ ਕੀ ਕੰਮ ਕਰਦੇ ਪਰਿਵਾਰ ਦੇ ਵਿੱਚ ਦੋ ਮੇਰੇ ਨੂਆ ਨੇ ਦੋ ਪੁੱਤ ਸੀਗੇ ਤੇ ਤੋਂ ਵੱਡੇ ਦੇ ਤਿੰਨ ਵੇਟਗਾ ਨੇ ਇੱਕ ਬੇਟਾ ਇਹਦੇ ਕਿੰਨੇ ਬੱਚੇ ਸੀਗੇ ਇਹਦਾ ਇੱਕ ਮੀਡੀਆ ਜੀ ਕਿੰਨੇ ਮਹੀਨੇ ਦੀ ਉਹ ਆ ਜੀ 8-9 ਮਹੀਨੇ ਦੀ ਆ ਮੰਗ ਕੀ ਕਰਦਾ ਬਾਪੂ ਜੀ ਘਟਨਾ ਕਰਨ ਲੈ ਕੇ ਮੰਗੇ ਇਹ ਤੋਂ ਸਰਕਾਰ ਤੋਂ ਇਹ ਮੰਗ ਕਰਦਿਆ ਵੀ ਇਹਨਾਂ ਨੂੰ ਕੋਈ ਨੌਕਰੀ দাও ਕੋਈ ਤਰ੍ਹਾਂ ਦੇ ਵੀ ਦੇ ਮੇਰੀ ਬੱਚੀ ਦਾ ਕੋਈ ਮਾਰਾ ਮੋਟਾ ਆਸਰਾ ਬੰਦ ਉਹਨਾਂ ਵਾਲ ਨੂੰ ਦੇਦ ਅੰਦਰ ਚਲਾ ਚਾਹੀਦਾ ਜੀ ਆ ਬੰਤਰੀ ਮਗੋਲੀ ਚਾਹੀਦੀ ਹੈ ਉਹਨਾਂ ਨੂੰ ਜੇ ਅੱਗੇ ਤਾਂ ਘਾਨਾ ਆਏ ਕਰਤਕ ਵੀਰੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਫਾਂਸੀ ਦੀ ਜਿਵੇਂ ਮੈਨੂੰ ਰੋਲਿਆਗਾ ਮੇਰੇ ਬੱਚੇ ਨੂੰ ਰੋਲਿਆ ਹੋਣ ਕੋਣ ਇਹਨੂੰ ਦੇਖੋਗਾ ਕੋਣ ਇਹਦੀ ਪਰਮਿਸ਼ ਕਰੂਗਾ ਮੇਰੇ ਲਈ 8 ਮਹੀਨੇ ਦੀ ਹੋਈ ਸੀ ਮੈਨੂੰ ਇਨਸਾਫ ਚਾਹੀਦਾਗਾ ਕਿਵੇਂ ਘਟਨਾ ਕਰਮ ਕਿਵੇਂ ਆਇਆ ਏ ਬੇਰੇ ਨੂੰ ਸ਼ਾਮ ਨੂੰ ਫੋਨ ਲਾਇਆ ਇਹਨਾਂ ਨੇ ਕਿ ਨਹੀਂ ਤੂੰ ਮੇਲੇ ਜਾ ਉਸ ਤੋਂ ਬਾਅਦ ਫੋਨ ਆਇਆ ਕਹਿੰਦੇ ਵੀ ਇਹ ਸੱਟ ਵੱਜ ਗਈ ਮੈਨੂੰ ਅਨੂਕ ਨੇ ਫੋਨ ਲਾਇਆ ਕਹਿੰਦੇ ਭਾਬੀ ਇਹਨੇ ਸੱਟ ਵੱਜੀ ਤੂੰ ਛੇਤੀ ਆ ਛੋਟੇ ਮੁੰਡੇ ਨੇ ਫੋਨ ਲਾਇਆ ਕਹਿੰਦਾ ਭਾਬੀ ਇਹਨੇ ਕਿਰਚ ਮਾਰੇ ਕਿਸੇ ਨੇ ਹਾਏ ਮੇਰੇ ਬੱਲੇ ਸਾਰਿਆਂ ਨੂੰ ਇਹ ਬੇਨਸਾਬ ਚਾਹੀਦਾ ਮੇਰੇ ਬੱਚੇ ਨੂੰ ਤੇ ਮੈਨੂੰ ਜਿਹੜਾ ਇਹ ਕਤਲ ਹੋਇਆ ਸਰ ਇਹ ਬਹੁਤ ਹੀ ਮੰਦੀਪਾ ਘਟਨਾ ਹੋਈ ਆ ਇਹ ਖੁਦ ਮੇਰਾ ਭਤੀਜਾ ਸੀ ਜੀ ਜਿਹੜਾ ਇਹ ਸਾਰਾ ਕੁਛ ਜਿਹੜਾ ਕਤਲ ਹੋਇਆ ਨਾ ਜੀ ਇਹ ਬਹੁਤ ਪ੍ਰਸ਼ਾਸਨ ਦੀ ਨਲੈਕੀ ਕਾਰਨ ਹੋਇਆ ਕੋਈ ਸੁਪਰਬੰਧ ਨਹੀਂ ਸੀ ਉੱਥੇ ਘਟ ਦੇ ਵਿੱਚ ਹੋਇਆ ਕੋਈ ਪ੍ਰਸ਼ਾਸਨ ਦਾ ਉੱਥੇ ਕੋਈ ਵੀ ਮੌਜੂਦਾ ਅਧਿਕਾਰੀ ਨਹੀਂ ਸੀ ਕਿਵੇਂ ਹੋਇਆ ਕਤਲ ਜੀ ਇਹ ਕਤਲ ਹੋਇਆ ਸਾਰਾ ਉੱਥੇ ਜਿੱਦੋਂ ਬੱਚੇ ਇਹ ਮੁੰਡਾ ਦਸਹਿਰਾ ਦੇਖਣ ਗਿਆ ਸੀਗਾ ਬੱਚਿਆਂ ਨਾਲ ਸੀਗੇ ਉੱਥੋਂ ਦੇ ਕੋਈ ਅਸਰਾਰ ਤੇ ਅੰਸਰ ਹੁੱਲੜਬਾਜੀ ਕਰਨ ਵਾਲੇ ਬੱਚੇ ਮੁੰਡਿਆਂ ਨੇ ਜਿਹੜਾ ਨੇ ਉਹਨਾਂ ਦੇ ਦੇ ਕਿਰਚ-ਕੁਰਚ ਦੇ ਜਿਹੜਾ ਮਾਰਤੀ ਇਹਦੇ ਆਪਣੇ ਪੇਟ ਦੇ ਵਿੱਚ ਜੀ ਉਹਦੇ ਕਾਰਨ ਇਹਦਾ ਕਤਲ ਹੋ ਗਿਆ ਸਰ ਕਿੰਨੀ ਉਮਰ ਸੀ ਤੇ ਕੀ ਕੰਮ ਕਰਦੇ ਕੀ ਪਰਿਵਾਰ ਹੈਗਾ ਇਹਦਾ ਸਰ ਉਮਰ ਤਾਂ ਇਹਦੀ ਮੈਨੂੰ ਲੱਗਦਾ ਤਕਰੀਬਨ 23 ਸਾਲ ਦੇ ਲਗਭਗ ਸੀਗਾ ਜੀ ਇਹ ਗਰੀਬ ਪਰਿਵਾਰਾ ਖੁਦਾ ਸੀ ਸਾਰੇ ਮਜ਼ਦੂਰ ਪਰਿਵਾਰ ਹੈ ਦਿਹਾੜੀ ਦੇ ਉੱਤੇ ਕਰਨ ਵਾਲੇ ਬੰਦੇ ਆਗੇ ਇਹਦੇ ਵਿੱਚ ਤਿੰਨ ਇਹਦੇ ਮਾਤਾ ਪਿਤਾ ਬਜ਼ੁਰਗ ਨੇ ਗੋਡੇ ਦੀ ਕੰਮ ਕਰਦੇ ਪਿਤਾ ਇਹਦਾ ਬੈਠਾ ਮਾਤਾ ਬਜ਼ੁਰਗ ਆ ਗਈ ਔਰ ਇੱਕ ਸਾਦੀ ਹੋਈ ਵੀ ਇੱਕ ਛੋਟੀ ਜੀ ਬੱਚੀ ਆ 8-10 ਮਹੀਨਿਆਂ ਦੀ ਹੋਈ ਆ ਕੋਈ ਵੀ ਪ੍ਰਬੰਧਕ ਹਾਲਾਤ ਘਰ ਦੇ ਨਹੀਂ ਹੈਗੇ ਇਹ ਵਧੀਆ ਬਹੁਤ ਹੀ ਗਰੀਬੀ ਕਾਰਨ ਚੱਲ ਰਿਹਾਗਾ ਮੰਗ ਕੀ ਕਰਦੇ ਹੋ ਜੀ ਮੰਗ ਅਸੀਂ ਇਹ ਕਰਦੇ ਆ ਸਰ ਜਿਹੜਾ ਕਤਲ ਹੋਇਆ ਉਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਜਲਦ ਤੋਂ ਜਲਦ ਜੇਲ੍ਹ ਦੇ ਸਰਾਖਾਂ ਦੇ ਵਿੱਚ ਸਿੱਟਿਆ ਜਾਵੇ ਜੋ ਕਿ ਪ੍ਰਸ਼ਾਸਨ ਦੀ ਨਲੈਕੀ ਦੇ ਕਾਰਨ ਹੋਇਆ ਜਾਂ ਕਿਸੇ ਵੀ ਕਾਰਨ ਹੋਇਆ ਉਹਨਾਂ ਨੂੰ ਢਿੱਲ ਬਖਸ਼ੀ ਗਈ ਆ ਅਸੀਂ ਇਹ ਕਹਿੰਦੇ ਆ ਸਾਰਾ ਸਾਰਾ ਸਾਰ ਦੋਸ਼ ਪ੍ਰਸ਼ਾਸਨ ਤੇ ਆਈ ਵੀ ਜਿਹੜਾ ਇਹ ਬੱਚੇ ਆ ਦਾ ਕਤਲ ਹੋਇਆ ਨਾ ਅਸੀਂ ਸਾਰੇ ਮਜ਼ਦੂਰ ਭਾਈਆਂਗੇ ਅਸੀਂ ਇੱਕ ਪ੍ਰਬੰਧ ਇਹ ਬੱਚੇ ਦੇ ਪਰਿਵਾਰ ਨੂੰ ਇੱਕ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ ਨੇ ਅਸੀਂ ਕੋਈ ਆਉਣ ਆ ਸਮੇਂ ਦੇ ਵਿੱਚ ਹੋਰ ਵੀ ਮਜ਼ਦੂਰ ਜਸੇ ਬੰਦਿਆਂ ਨੂੰ ਲੈ ਕੇ ਨਾਲ ਸੰਘਰਸ਼ ਬਿਟਣ ਦੀ ਕੋਈ ਨਾ ਕੋਈ ਅਸੀਬ ਕੋਣ ਦਿਖਾ ਅਸੀਂ ਸਰਕਾਰ ਤੋਂ ਨਾ ਜਿਹੜਾ ਇਹ ਮਾਫੀਆ ਵੀ ਮੰਗ ਮੰਗ ਕਰਦੇ ਆ ਜੀ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਕੋਈ ਕਮਾਉਂਤਾ ਰਹੇ ਨਹੀਂ ਗਿਆ ਘਰ ਦੇ ਹਾਲਾਤ ਬਹੁਤ ਮਾੜੇ ਹੋਵਾਂਗੇ ਛੋਟੀ ਬੱਚੀ ਆ ਤੇ ਇੱਕ ਅਸੀਂ ਇਹਨਾਂ ਦੇ ਨੌਕਰੀ ਬਾਰੇ ਅਸੀਂ ਮੰਗ ਕਰਦੇ ਆ ਇਹ ਜੀ ਬਹੁਤ ਹੀ ਘਟਿਆ ਹਰਕਤ ਕੀਤੀ ਹੈ ਇਹਨਾਂ ਨੇ ਕੀਤੀ ਹੈ ਇਹਨਾਂ ਦਾ ਬੇਟਾ ਸੀ ਭੋਲਾ ਸਿੰਘ ਦਾ ਈਰਲ ਸਿੰਘ ਉਹਦਾ ਨੌਆ ਔਰ ਇੱਕ ਕਿਸੇ ਦੀ ਲੜਾਈ ਸੀ ਉੱਥੇ ਖੜਾ ਸੀ ਇਹ ਇਹਦੇ ਖਾ ਖਾ ਬਿਨਾ ਮਤਲਬ ਤੋਂ ਕਿਸੇ ਨੇ ਕਿੱਕ ਮਾਰੀ ਹੈ ਤੇ ਉਹਦਾ ਜੋ ਕਤਲ ਹੋਇਆ ਜੀ ਕਤਲ ਬਹੁਤ ਬੁਰਾ ਹੋਇਆ ਜੀ ਇਹ ਘਟਨਾ ਕਿੱਥੋਂ ਦੀ ਹੈਗੀ ਹੈ ਕਿਵੇਂ ਕਤਲ ਹੋਇਆ ਇਹ ਜੀ ਦਸਹਿਰਾ ਸੀਗਾ ਜੀ ਕੱਲ ਦਸਹਿਰੇ ਤੇ ਗਏ ਸੀਗੇ ਦੇਖਣ ਵਾਸਤੇ ਦਸਹਿਰਾ ਉੱਥੇ ਭੀੜ ਦੇ ਵਿੱਚ ਇਹਨਾਂ ਦੀ ਕੋਈ ਕਿਸੇ ਦੀ ਲੜਾਈ ਹੋ ਰਹੀ ਸੀ ਉੱਥੇ ਇਹ ਵੀ ਖੜਾ ਸੀਗਾ ਤੇ ਉੱਥੇ ਉਹਦਾ ਕਤਲ ਹੋ ਗਿਆ ਜੀ ਕਿਵੇਂ ਹੋਇਆ ਜੀ ਕਤਲ ਕਤਲ ਦਾ ਇਹ ਹੀ ਦੱਸਦੇ ਆ ਵੀ ਕਿਰਚਵਾਰੀ ਆ ਬੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈਗਾ ਜੀ ਪਰਿਵਾਰ ਦੇ ਵਿੱਚ ਉਹਦੀ ਮੰਮੀ ਆ ਜੀ ਉਹਦਾ ਡੈਡੀ ਆ ਤੇ ਕੋਦੀ ਬੱਚੀ ਆ 8-9 ਮਹੀਨਿਆਂ ਦੀ ਉਹਦੇ ਘਰ ਵਾਲੀ ਆ ਜੀ ਕੋਦਾ ਭਾਈ ਆ ਕੀ ਕੰਮ ਕਰਦਾ ਸੀ ਇਹ ਗੇਟਾਂ ਦਾ ਕੰਮ ਕਰਦਾ ਸੀ ਬਿਲਡਿੰਗ ਦਾ ਬਿਲਡਿੰਗ ਦਾ ਕੰਮ ਕਰਦਾ ਸੀ ਗੇਟਾਂ ਦਾ ਜੀ ਆਪਦੀ ਮਜ਼ਦੂਰੀ ਕਰਦੀ ਸੀਗੀ ਟੈਂਪਰ ਕਰਦੀ ਵੀ ਚਾਹੇ ਗਰੀਬ ਬੰਦੇ ਜੀ ਮੰਗ ਕੀ ਕਰਦੇ ਸਰ ਮੰਗ ਤਾਂ ਜੀ ਇਹੀ ਆ ਜੀ ਸਾਡੀ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਅੰਦਰ ਕੀਤਾ ਜਾਵੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਮਾਪਿਆਂ ਨੂੰ ਇਨਸਾਫ ਮਿਲੇ ਉਹਦੇ ਘਰ ਵਾਲੀ ਨੂੰ ਉਹਦੀ ਬੱਚੀ ਆ ਛੋਟੀ ਜੀ 8-9 ਮਹੀਨੇ ਦੀ ਜਿਹਨੂੰ ਸੰਸਾਰ ਮਿਲਣਾ ਚਾਹੀਦਾ ਬਿਲਕੁਲ ਖੋਖਲੀ ਆ ਜੀ ਕੋਈ ਪ੍ਰਬੰਧ ਨਹੀਂ ਸੀ ਕੋਈ ਅਸੀਂ ਥਾਣੇ 'ਚ ਵੀ ਗਏ ਸੀਗੇ ਪਰ ਜੋ ਉਹਨਾਂ ਦੇ ਰਾਤ ਦੇ ਹਾਲਾਤ ਸੀ ਥਾਣੇ ਦੇ ਉਹ ਦੱਸਣਯੋਗ ਨਹੀਂ ਹੈਗੇ ਜੀ ਉਹ ਬਹੁਤ ਬੁਰੇ ਹਾਲਾਤ ਸੀ ਉਹ ਥਾਣੇ ਦੇ ਜੀ ਸਰ ਰਾਤ ਨੂੰ ਕੋਈ ਨਾਈਟ ਡਿਊਟੀ ਦੇ ਤੇ ਇੱਕ ਪੇਸ਼ੈਂਟ ਲਿਆਂਦਾ ਗਿਆ ਹੀਰਾ ਸਿੰਘ ਨਾਮ ਦਾ ਪੇਸ਼ੈਂਟ ਸੀਗਾ 35 ਸਾਲ ਦੇ ਕਰੀਬ ਉਹਦੀ ਉਮਰ ਸੀਗੀ ਤੇ ਪੇਸ਼ੈਂਟ ਬਰਾਡਾ ਡਿਸੀ ਸੀਪੀਆਰ ਕੀਤਾ ਸਾਡੇ ਉਸ ਨਾਮ ਤੇ ਜਿਹੜਾ ਐਮਰਜੈਂਸੀ ਡਾਕਟਰ ਸੀਗਾ ਤੇ ਪਰ ਇਹ ਪੇਸ਼ੈਂਟ ਰਿਵਾਈਵ ਨਹੀਂ ਹੋਇਆ ਉਸ ਤੋਂ ਬਾਅਦ ਇਹਨੂੰ ਮੌਤਰੀ ਚ ਸ਼ਿਫਟ ਕਰ ਦਿੱਤਾ ਗਿਆ ਤੇ ਬਾਕੀ ਹੁਣ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੂਗਾ ਇਹਦਾ ਜਿਹੜਾ ਕਾਰਨ ਕੀ ਹੈ ਮੌਤ ਦਾ ਕਾਰਨ ਕੀ ਹੈ ਠੀਕ ਹੈ ਰਾਤ ਕਿੰਨੇ ਕੇ ਵਜੇ ਦੇ ਕਰੀਬ ਆਇਆ ਸੀ ਨਾਈ ਡਿਊਟੀ ਤੇ ਆਇਆ ਸੀ 8 ਵਜੇ ਤੋਂ ਬਾਅਦ ਕੱਲ ਦੇਰ ਰਾਤ ਦੀ ਇਹ ਘਟਨਾ ਹੈ ਜਦੋਂ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਿਹੜਾ ਦੁਸ਼ਹਿਰੇ ਦਾ ਮੇਲਾ ਸਮਾਪਤ ਹੋ ਗਿਆ ਸੀ ਇਹ ਸਾਰੇ ਲੋਕ ਕਿੱਥੋਂ ਜਾ ਚੁੱਕੇ ਸੀ ਉਸ ਤੋਂ ਬਾਅਦ ਇਹ 9:30 ਦੇ ਕਰੀਬ ਇਹ ਘਟਨਾ ਹੋਈ ਹੈ ਜਦੋਂ ਇੱਥੇ ਦੋ ਨੌਜਵਾਨਾਂ ਦੇ ਗੁੱਟ ਜਿਹੜੇ ਆ ਉਹ ਆਪਸ ਵਿੱਚ ਲੜੇ ਸੀ ਜਿਹਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਗਰਚਾ ਰੋਡ ਬਰਨਾਲਾ ਇਹਦੇ ਉੱਤੇ ਕਿਸੇ ਛੁਰੀनुਮਾ ਹਥਿਆਰ ਦੇ ਨਾਲ ਇਹਦੇ ਬੱਖੀ ਦੇ ਵਿੱਚ वार ਕੀਤਾ ਗਿਆ ਜਿਹਦੇ ਵਿੱਚ ਐਕਸੈਸਿਵ ਬਲੀਡਿੰਗ ਹੋਣ ਦੇ ਕਾਰਨ ਇਹਦੀ ਮੌਤ ਹੋ ਗਈ ਸੀ ਮੌਕੇ ਤੇ ਤੇ ਇਹਨੂੰ ਫਰਦਰ ਜਿਹੜਾ ਹਸਪਤਲ ਲਿਜਾਇਆ ਗਿਆ ਇਹ ਪ੍ਰੋਡਕਟ ਆਇਆ ਹੈ ਤੇ ਇਹਦਾ ਜਿਹੜਾ ਇੱਕ ਰਿਸ਼ਤੇਦਾਰ ਉੱਥੇ ਮੌਕੇ ਤੇ ਮੌਜੂਦ ਸੀ ਉਹਦੇ ਬਿਆਨਾਂ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਸਾਡੀਆਂ ਟੀਮਾਂ ਸਰਗੀਆਂ ਲੱਗ ਚੁੱਕੀਆਂ ਨੇ ਥਾਣਾ ਸਿਟੀ ਬਰਨਾਲਾ ਦੀਆਂ ਤੇ ਜਲਦੀ ਅਸੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟ੍ਰੇਸ ਕਰ ਲਾਂਗੇ ਇੱਕ ਦੋ ਰੂਪਾਂ ਦੀ ਲੜਾਈ ਦੇ ਵਿੱਚ ਝਗੜਾ ਆਇਆ ਜਾਂ ਮੰਦਰੀ ਵਿੱਚ ਸੀ ਇਹ ਜੀ ਐਕਚੁਅਲ ਤੇ ਕੀ ਗੱਲ ਹੋਈ ਸੀ ਕਿ ਇੱਕ ਗੁਰਦਾਸ ਸਿੰਘ ਨਾਮ ਦਾ ਮੁੰਡਾ ਸੀ 17 ਸਾਲ ਦਾ ਇਹਦਾ ਹੀਰਾ ਸਿੰਘ ਜਿਹੜਾ ਮਰਨਾਲਾ ਇਹਦਾ ਕਜ਼ਨ ਸੀਗਾ ਪਹਿਲਾਂ ਜਦੋਂ ਮੇਲਾ ਚੱਲ ਰਿਹਾ ਸੀ ਉਦੋਂ ਇਹ ਜਿਹੜਾ ਗੁਰਦਾਸ ਸਿੰਘ ਹੈ ਇਹਦੀ ਇੱਕ ਦੂਜੇ ਗਰੁੱਪ ਦੇ ਨਾਲ ਲੜਾਈ ਹੋਈ ਸੀ। ਉਹਨਾਂ ਨੇ ਇਹਦੀ ਗੁਰਦਾਸ ਸਿੰਘ ਦੀ ਕੁੱਟਮਾਰ ਕਰਤੀ ਇਹਦੇ ਥੱਫੜ ਵਗੈਰਾ ਲਾਤੇ ਸੀ। ਬਾਅਦ ਦੇ ਵਿੱਚ ਜਦੋਂ 9:30 ਵਜੇ ਜਦੋਂ ਦੁਬਾਰਾ ਇਹਨੇ ਗੁਰਦਾਸ ਸਿੰਘ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ ਜਿਹਦੇ ਵਿੱਚ ਕੀ ਇਹਨੇ ਆਪਣੇ ਕਜ਼ਨ ਹੀਰਾ ਸਿੰਘ ਨੂੰ ਵੀ ਬੁਲਾ ਲਿਆ। ਇਹਨੇ ਉਹਨਾਂ ਨੂੰ ਬੁਲਾ ਕੇ ਫਿਰ ਦੁਬਾਰਾ ਉਹ ਜਿਹੜੇ ਮੁੰਡੇ ਸੀ ਜਿਹੜੇ ਦੂਸਰੇ ਗਰੁੱਪ ਦੇ ਸੀ ਉਹਨਾਂ ਨੂੰ ਲੱਭ ਕੇ ਉਹਨਾਂ ਦੇ ਨਾਲ ਇਹਨਾਂ ਨੇ ਜਦੋਂ ਲੜਾਈ ਕੀਤੀ ਉੱਥੇ ਲੜਾਈ ਦੇ ਵਿੱਚ ਦੂਜੇ ਗੁੱਟ ਵੱਲੋਂ ਕਿਸੇ ਵਿਅਕਤੀ ਵੱਲੋਂ ਜਿਹੜਾ ਇੱਕ ਚੁਰੀ ਨਮਾ ਹਥਿਆਰ ਦੇ ਨਾਲ ਇਹਦੇ ਉੱਤੇ ਹੀਰਾ ਸਿੰਘ ਤੇ ਵਾਰ ਕੀਤਾ ਗਿਆ। ਜਿਸ ਤੋਂ ਬਾਅਦ ਇਹ ਸਾਰੇ ਉੱਥੋਂ ਮੌਕੇ ਤੋਂ ਭੱਜ ਕੇ ਡਿਸਪਰਸ ਹੋ ਗਏ ਦੋਨੋਂ ਤਰ੍ਹਾਂ ਦੇ ਜਿਹੜੇ ਬੰਦੇ ਸੀਗੇ। ਤੇ ਜਿਹੜਾ ਇਹ ਹੀਰਾ ਸਿੰਘ ਹੈ ਉੱਥੇ ਮੌਕੇ ਤੇ ਜਿਹੜਾ ਜ਼ਖਮੀ ਹੋ ਕੇ ਡੇਗ ਗਿਆ। ਜੋ ਜਦੋਂ ਇਹਨੂੰ ਲਿਜਾਇਆ ਗਿਆ ਤਾਂ ਇਹਦੀ ਜਿਹੜੀ ਬ੍ਰੌਡਡੈਟ ਇਹਦੀ ਮੌਤ ਹੋ ਚੁੱਕੀ ਸੀ। ਹਾਏ ਹੀਰਾ ਹਾਏ ਹੀਰਾ ਹਾਏ ਹਾਏ ਹੀਰੇ ਹਾਏ ਹੀਰੇ ਹਾਏ ਹੀਰਾ ਹਾਏ ਹਾਏ ਹੀਰਾ

ਆਏ ਨਾ ਦਬਾਵੇ ਕਰਕੇ ਤੂੰ ਕਰਦੇ ਮੇਰੀ ਆਏ ਬਾਹਰ ਰਹਾ ਹੋ ਐ ਬਾਹਰ